ਗੋਗੀ ਜੀ ਦਾ ਇਸ ਫਾਨੀ ਸੰਸਾਰ ਤੋਂ ਚਲੇ ਜਾਣਾ ਇਹ ਬਹੁਤ ਵੱਡਾ ਘਾਟਾ ਲੁਧਿਆਣੇ ਦੇ ਲੋਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਪਿਆ ਕਿਉਂਕਿ ਬੇਵਾਕੀ ਨਾਲ ਆਪਦੀ ਗੱਲ ਰੱਖਣੀ ਆਪਦੀ ਪਾਰਟੀ ਦੇ ਅੰਦਰ ਰੱਖਣੀ ਪਾਰਟੀ ਤੋਂ ਬਾਹਰ ਰੱਖਣੀ ਇਹ ਹਰੇਕ ਦੇ ਹਿੱਸੇ ਨਹੀਂ ਆਇਆ ਔਰ ਗੋਗੀ ਜੀ ਦੇ ਇਨਸਾਨੀਅਤ ਦੇ ਗੁਣ ਉਹਨਾਂ ਦੀ ਜੋ ਇਨਸਾਨੀਅਤੀਆਂ ਉਹ ਕਦਰਾਂ ਕੀਮਤਾਂ ਦਾ ਸਤਿਕਾਰ ਕਰਦੇ ਸੀ 크ਰੋਸ ਪਾਰਟੀ ਲਾਈਨ ਉਹਨਾਂ ਦੇ ਚਾਹਣ ਵਾਲੇ ਉਹਨਾਂ ਨਾਲ ਪਿਆਰ ਕਰਨ ਵਾਲੇ ਅਸੀਂ ਸਾਰੇ ਉਹਨਾਂ ਚੋਂ ਇੱਕਾਂ ਮੈਂ ਉਹਨਾਂ ਚ ਉਮਰ ਚੋਂ ਛੋਟਾ ਵੀ ਹਾਂ ਮਗਰ ਜੋ ਮਾਨ ਸਤਿਕਾਰ ਪਿਆਰ ਉਹਨਾਂ ਨੇ ਮੈਨੂੰ ਹਮੇਸ਼ਾ ਹੀ ਦਿੱਤਾ ਜਦੋਂ ਕਾਂਗਰਸ ਪਾਰਟੀ 'ਚ ਸੀ ਔਰ ਅੱਜ ਤੱਕ ਦਿੰਦੇ ਆਏ ਕੁਝ ਦਿਨ ਪਹਿਲਾਂ ਵੀ ਸਾਡੀ ਗੱਲ ਹੋਈ ਸੀ ਬੜਾ ਪਿਆਰ ਨਾਲ ਹਮੇਸ਼ਾ ਬੜੇ ਅਸਮੋਖ ਖੁਸ਼ਦਿਲ ਜ਼ਿੰਦਾਦਿਲ ਗੋਗੀ ਜੀ ਨੂੰ ਅਸੀਂ ਤਾਂ ਯਾਦ ਰੱਖਦੇ ਆ ਇਸ ਲਈ ਮੇਰਾ ਇਹ ਮੰਨਣਾ ਹੈ ਜੀ ਕਿ ਐਡਾ ਕਾਬਿਲ ਲੋਕਾਂ ਦਾ ਵਕੀਲ بلند ਆਵਾਜ਼ ਜਦੋਂ ਇਲਾਕੇ 'ਚ ਚੁੱਪ ਹੋ ਜੇ ਇਹ ਇਲਾਕੇ ਦਾ ਤੇ ਪੰਜਾਬ ਦਾ ਲੁਧਿਆਣਾ ਸ਼ਹਿਰ ਦਾ ਦਾਸ ਸਮਝਦਾ ਕਿ ਇਹਦੇ 'ਚ ਬਹੁਤ ਵੱਡਾ ਘਾਟਾ ਇਸ ਲਈ ਮੈਂ ਆਪਦੇ ਉਸ ਸੱਜਣ ਨੂੰ ਜਿੱਥੇ ਗੁਰੂ ਚਰਨਾ ਚ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਦੇ ਚਰਨਾ ਕਮਲਾ ਚ ਨਿਵਾਸ ਬਖਸ਼ਣ ਪਿਛੇ ਪਰਿਵਾਰ ਨੂੰ ਸਤਿਕਾਰਯੋਗ ਭੈਣਜੀ ਨੂੰ ਸੁਪੁੱਤਰ ਨੂੰ ਉਹਨਾਂ ਦੀ ਬੇਟੀ ਨੂੰ ਸਮੁੱਚੇ ਪਰਿਵਾਰ ਨੂੰ ਇਹ ਪਾਣਾ ਮੰਨਣ ਦਾ ਬਲ ਬਖਸ਼ਿਸ਼ ਕਰਦਾ ਅਦਾਸ ਸ਼ਰੋਪਨੀ ਅਕਾਲੀ ਦਲ ਵੱਲੋਂ ਗੋਗੀ ਜੀ ਦੇ ਇਸ ਦੁਖਦਾਈ ਦਾ ਅਚਨਚੇਤ ਜਿਹੜੀ ਇਹ ਡੈਥ ਹੋਈ ਆ ਉਹਦਾ ਦੁੱਖ ਦਾ ਪ੍ਰਗਟਾਵਾ ਕਰਦਾ ਮਝਿੱਠਾ ਜੀ ਵਿਰੋਧੀ ਦਲ ਦੇ ਚ ਇਹ ਗੋਗੀ ਜੀ ਦੀ ਕਮੀ ਨੂੰ ਕਿਸ ਤਿਕਿਆਂ ਦੇਖਿਆ ਜਾਂਦਾ ਮੇਨਲੀ ਕਿਦਾਂ ਦੇਖ ਮੈਂ ਮੰਨਦਾ ਜੀ ਕਿ ਇਕੱਲਾ ਵਿਰੋਧੀ ਦਾ ਅਦਾਲ ਨਹੀਂ ਜੀ ਹਰ ਦਲ ਦੀ ਉਹਨਾਂ ਦੀ ਕਮੀ ਮਹਿਸੂਸ ਹੋਊਗੀ ਦੇਖੋ ਆਪਦੀ ਪਾਰਟੀ ਅੰਦਰ ਇੰਨੀ ਬੇਬਾਕੀ ਨਾਲ ਗੱਲ ਕਰ ਲੈਣੀ ਇਹ ਗੋਗੀ ਸਾਹਿਬ ਦੇ ਏਸੀ ਆਇਆ ਸੀ ਔਰ ਇਹ ਜੇ ਕਿੰਨੇ ਕਿ ਸਿਆਸਦਾਨ ਨੇ ਆਪਾਂ ਇਨੀ ਪੱਥਰ ਤੋੜਦੇ ਨੇ ਹਿੰਮਤ ਲੋਕਾਂ ਦੀ ਗੱਲ ਕੀਤੀ ਨਾ ਜੀ ਲੋਕਾਂ ਨੂੰ ਤਰਜੀਹ ਦਿੱਤੀ ਹੈ ਰਿਲੇਸ਼ਨਸ਼ਿਪਸ ਨੂੰ ਆਪਦੀ ਕਨਵਿਕਸ਼ਨ ਨੂੰ ਕਿੰਨੇ ਕਿ ਲੀਡਰ ਨੇ ਤੁਹਾਨੂੰ ਇਹ ਜੇ ਅੱਜ ਪੰਜਾਬ ਚ ਸਾ ਉਹ ਹਰੇਕ ਤਾਂ ਮੌਕਾ ਹੀ ਵੇਖਦਾ ਇਹ ਮੌਕਾ ਨਹੀਂ ਵੇਖਦਾ ਸੀ ਇਹ ਵੇਖਦਾ ਸੀ ਕਿ ਲੋਕ ਕੀ ਚਾਹੁੰਦੇ ਆ ਕਾਸੀ ਲੋਕਾਂ ਦੀ ਨੁਮਾਇੰਦਗੀ ਕਰਦੇ ਆ ਔਰ ਰਿਲੇਸ਼ਨਸ਼ਿਪ ਇਨਸਾਨੀਅਤ ਦੇ ਗੁਣ ਉਹਨਾਂ 'ਚ ਘੁੱਟ-ਘੁੱਟ ਕੇ ਭਰੇ ਸੀ ਮੈਂ ਤਾਂ ਆਪ ਉਹਨਾਂ ਦਾ ਘਾਟਾ ਮਹਿਸੂਸ ਕਰਦਾ ਮੇਰੇ ਨਾਲ ਤਾਂ ਬਹੁਤ ਹੱਦ ਤੋਂ ਵੱਧ ਮਾਨ ਸਤਿਕਾਰ ਪਿਆਰ ਦਿੱਤਾ ਉਹਨਾਂ ਦੀ ਘਾਟ ਸਦਾ ਹੀ ਰੜਕੂ ਗੁਰੂ ਸਾਹਿਬ ਉਹਨਾਂ ਦੇ ਪਰਿਵਾਰ ਤੇ ਮਿਹਰ ਪ੍ਰਿਆਤ